ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਗਾਵਾਂ ਜਿਹੜੀਆਂ ਨੇ ਇੱਥੇ ਘੁੰਮ ਰਹੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਸਵਾਲ ਇਹ ਖੜੇ ਹੁੰਦੇ ਨੇ ਕਿ ਪ੍ਰਸ਼ਾਸਨ ਇਸ ਦੇ ਲਈ ਕੁਝ ਕਰਦਾ ਕਿਉਂ ਨਹੀਂ ਹੈ?
ਇੱਕ ਪਰਸੋਂ ਦੀ ਗੱਲ ਹੈ, ਗੱਡੀ ਦਾ ਐਕਸੀਡੈਂਟ ਹੋਇਆ, ਅੱਗੇ ਆ ਕੇ ਗਾਂ ਆ ਗਈ, ਉਹ ਕਾਰ 'ਚ ਲੱਗੀ ਹੈ ਤੇ ਗੱਡੀ ਪਲਟ ਗਈ। ਬਹੁਤ ਜ਼ਿਆਦਾ ਹੋ ਗਿਆ ਸੀਗਾ ਟ੍ਰੈਫਿਕ। ਇਹ ਸਾਰੇ ਪਸ਼ੂਆਂ ਦਾ ਹੀ ਕਾਰਨ ਹੈ, ਇਹਨਾਂ ਦੀ ਸੁਣਵਾਈ ਕੀਤੀ ਜਾਵੇ।
ਇਹ ਆ ਕਿੱਥੋਂ ਰਹੇ ਨੇ ਇਹ? ਇੰਨੇ ਤਾਂ ਕੁੱਤੇ ਵੀ ਨਹੀਂ ਹੈਗੇ ਜਿੰਨੇ ਆਹ ਜਾਨਵਰ ਆਪਣੇ ਛੋਟੇ ਛੋਟੇ ਆ ਗਾਵਾਂ ਆ, ਹਨਾ।
Rajbir jawanda ਦਾ ਹਾਦਸਾ ਹੋਇਆ, ਤੁਸੀਂ ਖਬਰਾਂ ਦੇ ਵਿੱਚ ਸੁਣਦੇ ਹੋਵੋਗੇ। ਆਵਾਰਾ ਪਸ਼ੂ ਦੇ ਕਾਰਨ ਪਹਿਲਾਂ ਵੀ ਕਈ ਕਈ ਵੱਡੇ ਵੱਡੇ ਹਾਦਸੇ ਜਿਹੜੇ ਨੇ ਉਹ ਹੋ ਚੁੱਕੇ ਨੇ।
मेरा सर यहाँ पे दो बार एक्सीडेंट हुआ इन्हीं के कारण और यहाँ पे हाई पे गिरी हूँ और यहाँ पे मतलब सर पैर पे चोट लगी थी इन्हीं के कारण। एकदम से गायें आ जाती हैं आगे।
ਕਈ ਵਾਰੀ ਤਾਂ ਸਾਡੇ ਮੂਹਰੇ ਇਦਾਂ ਲੜ ਦਿੰਦੇ, ਸਾਨੂੰ ਗੱਡੀਆਂ ਬੈਕ ਕਰਨੀ ਪੈਂਦੀਆਂ ਆ। ਕੈਬ ਚਲਾਣਾ ਮੈਂ, ਤੇ ਕਈ ਵਾਰੀ ਸਾਨੂੰ ਗੱਡੀਆਂ ਬੈਕ ਕਰਨੀ ਪੈਂਦੀਆਂ, ਸਾਨੂੰ ਪਿੱਛੇ ਵੇਟ ਕਰਨੀ ਪੈਂਦੀ ਇਹਨਾਂ ਨੂੰ ਵੀ ਇਹ ਹਟਣ।
ਭਾਵੇਂ ਆਪਾਂ ਗਊਸ਼ਾਲਾ ਵਗੈਰਾ ਵੀ ਬਣਾ ਰੱਖੀਆਂ ਨੇ, ਤਾਂ ਉੱਥੇ ਇਹ ਨਹੀਂ ਉਹ ਕਰ ਰਹੇ, ਇੱਦਾਂ ਹੀ ਛੱਡੇ ਨੇ। ਕੁਛ ਇਹ ਲੋਕਾਂ ਨੇ ਜਿਵੇਂ ਪਾਲੀਆਂ ਹੋਈਆਂ ਨੇ, ਉਹਨਾਂ ਦੀਆਂ ਮਤਲਬ ਕਿ ਐਂ ਰੋਲਾ ਪਰ ਛੱਡ ਦਿੰਦੇ ਨੇ ਵੀ ਘਾਹ ਘੂਹ ਚਰ ਕੇ ਚਲੇ ਜਾਣਗੀਆਂ।
ਤੁਰੇ ਜਾਂਦੇ ਬੰਦੇ ਨੂੰ ਉੱਦਾਂ ਹੀ ਹਿੱਟ ਮਾਰ ਦਿੰਦੇ ਆ, ਹਨਾ, ਸਿੰਗ ਮਾਰ ਦਿੰਦੇ ਆ, ਕੁਝ ਵੀ ਕਰਦੇ ਆ। ਤੇ ਇਹਨਾਂ ਦਾ ਕੁਝ ਨਹੀਂ ਪਤਾ, ਦੇਖਣ ਨੂੰ ਲੱਗਦਾ ਵੀ ਇਹਨਾਂ ਨੇ ਕੁਝ ਨਹੀਂ ਕਹਿਣਾ। ਹੁਣ ਵੀ ਦੇਖੋ।
ਮਤਲਬ ਕਿ ਲੰਮਾ ਲੰਮਾ ਜਾਮ ਲੱਗਦਾ, ਅਚਾਨਕ ਇਹ ਪਸ਼ੂ ਜਿਹੜੇ ਨੇ ਸੜਕਾਂ ਦੇ ਵਿਚਕਾਰ ਆ ਜਾਂਦੇ ਨੇ, ਜਿਸ ਦੇ ਕਾਰਨ ਵੱਡਾ ਹਾਦਸਾ ਹੁੰਦਾ ਹੈ, ਦੁਰਘਟਨਾ ਹੁੰਦੀ ਹੈ। ਪਤਾ ਕਿੰਨੇ ਹੀ ਲੋਕ ਇਸ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੁੰਦੇ ਨੇ।
ਪ੍ਰੋਪਰ ਧਿਆਨ ਦਿੱਤਾ ਜਾਵੇ ਰੋਡਾਂ ਦੇ ਉੱਪਰ ਵੀ ਕਿੰਨੇ ਵਾਰ ਪਸ਼ੂ ਘੁੰਮਦੇ ਹੈ, ਕੀ ਹੈ, ਤਾਂ ਉਹਨਾਂ ਨੂੰ ਡੱਕ ਕੇ ਅੰਦਰ ਰੱਖਣਾ ਚਾਹੀਦਾ ਹੈ।
Nirpakh post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਿਵੇਕ ਰਾਸੋ। ਬੀਤੇ ਕੁਝ ਦਿਨ ਪਹਿਲਾਂ ਹੀ ਇੱਕ ਆਵਾਰਾ ਪਸ਼ੂ ਦੇ ਕਾਰਨ ਇੱਕ ਵੱਡਾ ਹਾਦਸਾ ਹੋਇਆ ਸੀਗਾ। ਪੰਜਾਬੀ ਮਸ਼ਹੂਰ ਗੀਤਕਾਰ Rajbir jawanda ਜਿਹੜੇ ਸੀਗੇ ਹਾਦਸੇ ਦਾ ਸ਼ਿਕਾਰ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਏਅਰਪੋਰਟ ਰੋਡ ਦੀਆਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਆਵਾਰਾ ਪਸ਼ੂ ਦੇ ਇਸ ਸਮੇਂ ਕੀ ਹਾਲਾਤ ਬਣੇ ਹੋਏ ਨੇ। ਆਵਾਰਾ ਪਸ਼ੂ ਜਿਹੜੇ ਨੇ ਸੜਕਾਂ ਤੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਇਹ ਏਅਰਪੋਰਟ ਰੋਡ ਹੈ ਮੋਹਾਲੀ ਦਾ, ਉਹ ਰੋਡ ਜੋ ਕਿ ਸਭ ਤੋਂ ਜ਼ਿਆਦਾ ਬਿਜ਼ੀ ਰਹਿਣ ਵਾਲਾ ਰੋਡ ਹੈ। ਇੱਥੇ ਸ਼ਾਮ ਦੇ ਸਮੇਂ ਜੇਕਰ ਤੁਸੀਂ ਦੇਖੋਗੇ ਲੰਬਾ ਲੰਮਾ ਜਾਮ ਲੱਗਦਾ, ਕਿਉਂਕਿ ਏਅਰਪੋਰਟ ਤੱਕ ਬਹੁਤ ਲੋਕਾਂ ਨੇ ਜਾਣਾ ਹੁੰਦਾ, ਵੱਡੀ ਵੱਡੀਆਂ ਸਿਟੀਆਂ ਦੇ ਨਾਲ ਇਹ ਰੋਡ ਜੁੜਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਗਾਵਾਂ ਜਿਹੜੀਆਂ ਨੇ ਇੱਥੇ ਘੁੰਮ ਰਹੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਸਵਾਲ ਇਹ ਖੜੇ ਹੁੰਦੇ ਨੇ ਕਿ ਪ੍ਰਸ਼ਾਸਨ ਇਸ ਦੇ ਲਈ ਕੁਝ ਕਰਦਾ ਕਿਉਂ ਨਹੀਂ ਹੈ, ਕਿਉਂਕਿ ਗੱਲ ਜੇਕਰ ਕੀਤੀ ਜਾਵੇ ਗਲਤੀ ਇਹਨਾਂ ਦੀ ਵੀ ਨਹੀਂ ਹੈ। ਢੱਠੇ ਗਾਵਾਂ ਇੱਥੇ ਜੇਕਰ ਸਵੇਰ ਸਾਰ ਸ਼ਾਮ ਨੂੰ ਦੇਖੀਏ 25-30 ਗਾਵਾਂ ਤੇ ਢੱਠੇ ਤੁਹਾਨੂੰ ਆਰਾਮ ਨਾਲ ਉਰੇ ਘੁੰਮਦੇ ਹੋਏ ਨਜ਼ਰ ਆਉਣਗੇ।
ਤਾਂ Rajbir jwanda ਦਾ ਇੱਕ ਆਵਾਰਾ ਪਸ਼ੂ ਦੇ ਕਾਰਨ ਹੀ ਹਾਦਸਾ ਹੋਇਆ ਸੀਗਾ। ਕਾਰਨ ਇਹ ਬਣੇ ਸੀ, ਜਦੋਂ ਉਹ ਬੱਦੀ ਤੋਂ ਹਿਮਾਚਲ ਪ੍ਰਦੇਸ਼ ਵੱਲ ਜਾ ਰਹੇ ਸੀ ਤਾਂ ਰਾਹ ਦੇ ਵਿੱਚ ਦੋ ਸਾਨ ਜਿਹੜੇ ਸੀਗੇ ਲੜਦੇ ਹੋਏ ਨਜ਼ਰ ਆਉਂਦੇ ਨੇ, ਜਿਨ੍ਹਾਂ ਨੂੰ ਬਚਾਉਣ ਦੇ ਲਈ ਇੱਕ ਬਲੈਰੋ ਗੱਡੀ ਸਵਾਰ ਦੇ ਵੱਲੋਂ ਜ਼ੋਰਦਾਰ ਬ੍ਰੇਕ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ Rajbir jwanda ਜੋ ਕਿ ਇਸ ਸਮੇਂ ਪਿੱਛੇ ਆ ਰਹੇ ਸੀ, ਉਹ ਜਿਹੜੇ ਸੀਗੇ ਬਲੈਰੋ ਦੇ ਵਿੱਚ ਵੱਜੇ ਸੀ, ਜਿਸ ਦੇ ਕਾਰਨ ਵੱਡਾ ਹਾਦਸਾ ਹੋਇਆ ਸੀ। ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਹੁਣ ਇਹ ਜਿਹੜਾ ਢੱਠਾ ਆ ਸੜਕ ਦੇ ਵਿਚਕਾਰ ਨਜ਼ਰ ਆ ਰਿਹਾ, ਜਿਸ ਦੇ ਕਾਰਨ ਕੋਈ ਹਾਦਸਾ ਵੀ ਹੋ ਸਕਦਾ ਹੈ। ਮਤਲਬ ਕਿ ਲੰਮਾ ਲੰਮਾ ਜਾਮ ਲੱਗਦਾ, ਅਚਾਨਕ ਇਹ ਪਸ਼ੂ ਜਿਹੜੇ ਨੇ ਸੜਕਾਂ ਦੇ ਵਿਚਕਾਰ ਆ ਜਾਂਦੇ ਨੇ, ਜਿਸ ਦੇ ਕਾਰਨ ਵੱਡਾ ਹਾਦਸਾ ਹੁੰਦਾ ਹੈ, ਦੁਰਘਟਨਾ ਹੁੰਦੀ ਹੈ। ਪਤਾ ਕਿੰਨੇ ਹੀ ਲੋਕ ਇਸ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਤਾਂ ਲਗਾਤਾਰ ਲੋਕ ਵੀ ਜਿਹੜੇ ਨੇ ਇਹਨਾਂ ਨੂੰ ਇੱਥੋਂ ਭਜਾਉਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇਹਨਾਂ ਬੇਜ਼ੁਬਾਨ ਪਸ਼ੂਆਂ ਦੀ ਕੋਈ ਗਲਤੀ ਨਹੀਂ ਹੈ, ਇਹਨਾਂ ਦਾ ਕੀ ਕਸੂਰ ਹੈ? ਕਿਉਂਕਿ ਲੋਕ ਗਾਵਾਂ ਦੀ ਜੇਕਰ ਗੱਲ ਕੀਤੀ ਜਾਵੇ, ਗਾਵਾਂ ਨੂੰ ਉਦੋਂ ਤੱਕ ਰੱਖਦੇ ਨੇ ਜਦੋਂ ਤੱਕ ਦੁੱਧ ਚੋਂਦਾ, ਉਸ ਤੋਂ ਬਾਅਦ ਮਰਨ ਦੇ ਲਈ ਛੱਡ ਦਿੰਦੇ ਨੇ। ਤਾਂ ਇਹਨਾਂ ਦੀ ਕੋਈ ਗਲਤੀ ਨਹੀਂ ਹੁੰਦੀ, ਪਰ ਹਾਲਾਂਕਿ ਸਵਾਲ ਇਹ ਖੜੇ ਹੁੰਦੇ ਨੇ, ਪ੍ਰਸ਼ਾਸਨ ਇਸ ਦੇ ਲਈ ਕੀ ਕਰ ਰਿਹਾ? ਉਹ ਹਿੰਦੂ ਸਮਾਜ ਕਿੱਥੇ ਹੈ ਜੋ ਗਾਂ ਨੂੰ ਆਪਣੀ ਮਾਂ ਦੇ ਸਮਾਨ ਮੰਨਦਾ ਹੈ? ਕਿਉਂਕਿ ਹਿੰਦੂ ਧਰਮ ਦੇ ਵਿੱਚ ਗਾਂ ਨੂੰ ਜਿਹੜਾ ਮਾਤਾ ਮੰਨਿਆ ਜਾਂਦਾ। ਹੋਰ ਵੀ ਧਰਮ ਨੇ ਜਿਨ੍ਹਾਂ ਦੇ ਵਿੱਚ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਦੇ ਲਈ ਵੱਡੇ ਵੱਡੇ ਕਹਿ ਲਓ ਕਿ ਸਿਧਾਂਤ ਦਿੱਤੇ ਹੋਏ ਨੇ। ਪਰ ਹੁਣ ਇਹ ਸਵਾਲ ਇਹ ਖੜਾ ਹੁੰਦਾ ਹੈ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇੱਥੇ ਆਵਾਰਾ ਪਸ਼ੂ ਜਿਹੜੇ ਨੇ ਉਹ ਫਿਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਕਾਰਨ ਵੱਡਾ ਹਾਦਸਾ ਹੋਇਆ। ਹੁਣ Rajbir ਜਵੰਦੇ ਦਾ ਹਾਦਸਾ ਹੋਇਆ, ਤੁਸੀਂ ਖਬਰਾਂ ਦੇ ਵਿੱਚ ਸੁਣਦੇ ਹੋਵੋਗੇ, ਆਵਾਰਾ ਪਸ਼ੂ ਦੇ ਕਾਰਨ ਪਹਿਲਾਂ ਵੀ ਕਈ ਕਈ ਵੱਡੇ ਵੱਡੇ ਹਾਦਸੇ ਜਿਹੜੇ ਨੇ ਉਹ ਹੋ ਚੁੱਕੇ ਨੇ। ਤਾਂ ਇਸੇ ਦੇ ਕਾਰਨ ਇੱਥੇ ਜਿਹੜੇ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਵਾਰਾ ਪਸ਼ੂ ਜਿਹੜੇ ਨੇ ਇਹ ਆਪ ਦੱਸਣਗੇ ਕਿ ਕਿੰਨੇ ਸਮੇਂ ਤੋਂ ਇੱਥੇ ਘੁੰਮਦੇ ਹੋਏ ਨੇ। ਬਾਈ ਜੀ, ਜਿਹੜੇ ਆਵਾਰਾ ਪਸ਼ੂ ਨੇ, ਗਾਵਾਂ ਹੋ ਗਏ, ਢੱਠੇ ਹੋ ਗਏ, ਰੋਜ਼ ਐਵੇਂ ਹੀ ਘੁੰਮਦੇ ਹੁੰਦੇ ਨੇ?
रोज ना घूमते हैं यहाँ पे।
ਹਾਂ, ਰੋਜ਼ ਇੱਦਾਂ ਹੀ ਘੁੰਮਦੇ ਹੁੰਦੇ ਆ।
हाँ, ਰੋਜ਼ ਨਾ
ਤੇ ਜਿਹੜਾ ਨਗਰ ਕੌਂਸਲ ਹੈ, ਪ੍ਰਸ਼ਾਸਨ ਹੈ, ਕੋਈ ਆਉਂਦਾ ਨਹੀਂ ਹੁੰਦਾ ਇਹਨਾਂ ਨੂੰ ਉਹ ਰੱਖਣ ਵਾਸਤੇ?
इनके चक्कर में कोई नहीं आया, वैसे पशु तो रोज ना घूम रहे हैं इधर।
ਰੋਜ਼ ਹੀ ਘੁੰਮਦੇ ਆ। ਘੱਟੋ ਘੱਟ ਇਸ ਏਰੀਏ ਦੇ ਵਿੱਚ 3-4 ਕਿਲੋਮੀਟਰ ਦੇ 25-30 ਪਸ਼ੂ ਹੋਣਗੇ ਆਵਾਰਾ।
इसका सर मुझे मालूम नहीं है, इतने ही ये यहाँ पे तो यहाँ पे इतने बैठे हैं, आगे घूमते हो तो इसका मुझे मालूम नहीं है।
ਸੜਕਾਂ ਤੇ ਵੀ ਖੜ ਜਾਂਦੇ, ਜਾਮ ਲੱਗ ਜਾਂਦਾ ਵੱਡਾ ਵੱਡਾ।
हाँ भाई, लग जाता है जाम भाई, ऐसी कोई दिक्कत नहीं है भाई।
ਹਾਦਸਾ ਵਗੈਰਾ ਵੀ ਹੁੰਦਾ ਹੀ ਹੈ ਇਹਨਾਂ ਦੇ ਕਰਕੇ। ਹੁਣ ਪੰਜਾਬੀ ਗੀਤਕਾਰ ਸੀਗੇ Rajbir jwanda, ਉਹਨਾਂ ਦਾ ਬਹੁਤ ਵੱਡਾ ਹਾਦਸਾ ਹੋਇਆ ਕਿਉਂਕਿ ਆਵਾਰਾ ਪਸ਼ੂ ਅੱਗੇ ਆ ਗਿਆ ਸੀਗਾ।
हाँ, वो तो आ ही रहे हैं इस टाइम, जो रोड पे भी खड़े हो जाए, बीच रोड पे।
ਹਾਂ,
रोड पे भी खड़े हो जाए, कुछ वैसे भी चलते फिरते रहते हैं, जब गाड़ी तेज आ रही है वो तो लगेगी इसमें। अब जी हाँ।
ਡੇਲੀ ਉਰੀ ਲੱਗਦਾ ਹੁੰਦਾ?
ਹਾਂਜੀ ਹਾਂਜੀ।
ਤੇ ਆਵਾਰਾ ਪਸ਼ੂ ਘੱਟੋ ਘੱਟ ਉਰੇ ਡੇਲੀ ਉਰੀ ਘੁੰਮਦੇ ਹੁੰਦੇ ਨੇ?
ਹਾਂ ਬਿਲਕੁਲ ਜੀ, 2-3 ਦਿਨ ਹੋ ਗਏ ਲਗਾਤਾਰ ਘੁੰਮ ਰਹੇ ਆ, ਐਕਸੀਡੈਂਟ ਦੇ ਵੀ ਚਾਂਸ ਬਣੇ ਆ। ਇੱਕ ਅੱਧਾ ਹੋਇਆ ਵੀ ਐਕਸੀਡੈਂਟ ਪਰਸੋਂ।
ਹੋਇਆ ਸੀ ਪਹਿਲਾਂ ਐਕਸੀਡੈਂਟ?
ਹਾਂਜੀ ਹਾਂਜੀ, ਦੋ ਹੋਏ ਆ ਪਰਸੋਂ। ਤੇ ਕਹਿਣ ਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਦਿੱਕਤ ਵਾਲੀ ਗੱਲ ਹੈ ਕਿ ਰੋਜ਼ ਸਵੇਰ ਸਵੇਰ ਫਿਰਦੇ ਆ ਇੱਧਰ ਉੱਧਰ।
ਤੇ ਕਹਿ ਲਓ ਸੜਕਾਂ ਦੇ ਗੱਬੇ ਵੀ ਖੜ ਜਾਂਦੇ, ਜਾਮ ਲੱਗਦਾ ਹੋਏਗਾ ਵੱਡਾ ਵੱਡਾ।
ਆ ਹੁਣੇ 2 ਘੰਟੇ ਹੋ ਗਏ ਐਂ ਫਿਰ ਰਹੇ, 2 ਘੰਟੇ, ਹਾਂਜੀ।
ਨਹੀਂ, ਨਗਰ ਕੌਂਸਲ ਦਾ ਕੋਈ ਬੰਦਾ ਜਾਂ ਫਿਰ ਕਿਸੇ ਸੰਸਥਾ ਦਾ ਬੰਦਾ, ਗਊਸ਼ਾਲਾ ਦਾ ਬੰਦਾ ਆਂਦਾ ਨਹੀਂ ਉਰੇ?
ਨਹੀਂ, ਕੋਈ ਨਹੀਂ ਆਇਆ ਜੀ। ਕਿੰਨੇ ਕਿੰਨੇ ਦਿਨ ਹੋ ਗਏ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ?
ਨਹੀਂ।
ਮਤਲਬ ਹੁਣ ਪੰਜਾਬੀ ਗੀਤਕਾਰ Rajbir jawanda ਦਾ ਹਾਦਸਾ ਹੋਇਆ ਸੀਗਾ, ਉਹ ਆਵਾਰਾ ਪਸ਼ੂ ਦੇ ਕਾਰਨ ਹੀ ਹੋਇਆ ਸੀਗਾ। ਕਿੰਨੇ ਲੋਕ ਨੇ, ਕਿੰਨੇ ਨੌਜਵਾਨ ਨੇ ਜਿਹੜੇ ਨੇ ਆਵਾਰਾ ਪਸ਼ੂਆਂ ਦੇ ਕਾਰਨ ਮੌਤ ਹੋ ਜਾਂਦੀ ਹੈ?
ਹਾਂਜੀ, ਬਿਲਕੁਲ ਉਹੀ ਚੱਕਰ ਬਣਿਆ, ਪਸ਼ੂਆਂ ਕਰਕੇ ਹੀ ਉਹਨਾਂ ਦਾ ਹੋਇਆ ਐਕਸੀਡੈਂਟ। ਉਹੀ ਇੱਕ ਪਰਸੋਂ ਦੀ ਗੱਲ ਹੈ, ਗੱਡੀ ਦਾ ਐਕਸੀਡੈਂਟ ਹੋਇਆ, ਅੱਗੇ ਆ ਕੇ ਗਾਂ ਆ ਗਈ, ਉਹ ਕਾਰ 'ਚ ਲੱਗੀ ਹੈ ਤੇ ਗੱਡੀ ਪਲਟ ਗਈ। ਬਹੁਤ ਜ਼ਿਆਦਾ ਹੋ ਗਿਆ ਸੀਗਾ ਟ੍ਰੈਫਿਕ। ਇਹ ਸਾਰੇ ਪਸ਼ੂਆਂ ਦਾ ਹੀ ਕਾਰਨ ਹੈ। ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਤੁਸੀਂ ਕਰਵਾਓ। ਇੱਥੇ ਬਹੁਤ ਜ਼ਿਆਦਾ ਹੀ ਰੋਜ਼ ਦੇ ਡੇਲੀ ਦਾ ਕੰਮ ਹੋ ਗਿਆ ਇਹ।
ਮੈਂ ਇਹੀ ਕਹਿਣਾ ਚਾਹਨਾ ਕਿ ਦੇਖੋ, ਪੰਜਾਬ ਦੇ ਵਿੱਚ ਇਹ ਅਵਾਰਾ ਜਿਹੜੇ ਪਸ਼ੂ ਘੁੰਮ ਰਹੇ ਆ, ਇਹ ਲੋਕਾਂ ਦੀ ਜਾਨ ਤੇ ਖਤਰਾ ਵੀ ਆ। ਔਰ ਖੁਦ ਸਾਡੀ ਇੱਕ ਬੂਆ ਜੀ ਦੀ ਵੀ ਡੈਥ ਇਦਾਂ ਹੀ ਹੋਈ ਆ।
ਇੱਦਾਂ ਹੀ ਹੋਈ ਸੀ?
ਹਾਂਜੀ, ਤੇ ਜਾ ਰਹੇ ਸੀ ਬਾਈਕ ਤੇ, ਉਹ ਇਦਾਂ ਹੀ ਬਸ ਲੜਦੇ ਸੀ, ਉਹ ਮੋਹਰੇ ਆ ਗਿਆ ਤੇ ਜਿਹੜੇ ਬੂਆ ਜੀ ਦੀ ਡੈਥ ਹੋ ਗਈ ਸੀ, ਡਿੱਗ ਗਏ ਸੀਗੇ, ਬਾਈਕ ਵੱਜਾ ਸੀਗਾ। ਹੁਣ ਕਈ ਕਹਿੰਦੇ ਆ ਜੀ ਗਊ ਮਾਤਾ ਆ ਸਾਡੀ, ਜੇ ਜਿਨ੍ਹਾਂ ਦੀ ਵੀ ਮਾਤਾ ਆ ਤਾਂ ਉਹਨਾਂ ਨੂੰ ਆਪਣੀ ਮਾਂ ਨੂੰ ਸੰਭਾਲਣਾ ਚਾਹੀਦਾ ਆ। ਤੇ ਸਮਝ ਨਹੀਂ ਲੱਗਦੀ ਵੀ ਆ ਕਿੱਥੋਂ ਰਹੇ ਨੇ ਇਹ। ਐਨੇ ਤਾਂ ਕੁੱਤੇ ਵੀ ਨਹੀਂ ਹੈਗੇ ਜਿੰਨੇ ਆਹ ਜਾਨਵਰ ਆਪਣੇ ਝੋਟੇ ਝੋਟੇ ਆ, ਗਾਵਾਂ ਆ, ਹਨਾ, ਐਨੇ ਕੁੱਤੇ ਵੀ ਨਹੀਂ ਹੈਗੇ ਅਵਾਰਾ। ਬਾਹਰ ਦੇਖੋ, ਬਾਹਰਲੇ ਦੇਸ਼ਾਂ ਦੇ ਵਿੱਚ ਕਿਤੇ ਐਦਾਂ ਦੀਆਂ ਜਾਨਵਰ ਹੈ ਹੀ ਨਹੀਂ ਐਨੇ ਅੱਛੇ।
Rajbir jawanda ਦਾ ਐਕਸੀਡੈਂਟ ਵੀ ਐਵੇਂ ਹੀ ਹੋਇਆ ਸੀ?
ਬਿਲਕੁਲ ਜੀ ਬਿਲਕੁਲ, ਉਹ ਭਾਜੀ ਉਹਨਾਂ ਦਾ ਬਹੁਤ ਮਾੜਾ ਹੋਇਆ। ਅਸੀਂ ਦੁਆ ਕਰਦੇ ਹਾਂ, ਫਰਿਆਦ ਕਰਦੇ ਹਾਂ ਪ੍ਰਮਾਤਮਾ ਕੋਲ ਕਿ ਬਾਬਾ ਜੀ ਉਹਨਾਂ ਨੂੰ ਜਲਦੀ ਠੀਕ ਕਰਨ, ਕਿ ਇਹਨਾਂ ਨੂੰ ਵੀ ਨੱਥ ਪਾਣੀ ਚਾਹੀਦੀ ਆ ਜਾਨਵਰਾਂ ਨੂੰ, ਕਿਉਂਕਿ ਕਿਸੇ ਹੋਰ ਤੇ ਇਦਾਂ ਦਾ ਸਮਾਂ ਨਾ ਆਵੇ।
ਤੁਸੀਂ ਡੇਲੀ ਆਉਂਦੇ ਜਾਂਦੇ ਹੋ, ਤਕਰੀਬਨ 25-30 ਗਾਵਾਂ ਢੱਠੇ ਹੋਣਗੇ ਜਿਹੜੇ ਰੋਜ਼ ਘੁੰਮਦੇ ਹੁੰਦੇ ਹੋਣੇ।
ਜੀ ਭਾਜੀ, ਕਈ ਵਾਰੀ ਤਾਂ ਸਾਡੇ ਮੂਹਰੇ ਇਦਾਂ ਲੜਦੇ ਹੁੰਦੇ, ਸਾਨੂੰ ਗੱਡੀਆਂ ਬੈਕ ਕਰਨੀ ਪੈਂਦੀਆਂ ਆ। ਕੈਬ ਚਲਾਣਾ ਮੈਂ, ਤੇ ਕਈ ਵਾਰੀ ਸਾਨੂੰ ਗੱਡੀਆਂ ਬੈਕ ਕਰਨੀ ਪੈਂਦੀਆਂ, ਸਾਨੂੰ ਪਿੱਛੇ ਵੇਟ ਕਰਨੀ ਪੈਂਦੀ ਇਹਨਾਂ ਨੂੰ ਵੀ ਇਹ ਹਟਣ, ਭਜਾਣੇ ਪੈਂਦੀਆਂ ਸਾਨੂੰ ਗੱਡੀਆਂ ਆਪ।
ਹਾਂ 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 ਹਾਂ
ਇਹਨਾਂ ਦਾ ਥੋੜ੍ਹਾ ਪਤਾ ਵੀ ਕਦੋਂ ਇਹਨਾਂ ਨੇ ਭਿੜ ਕੇ ਕਿਸੇ ਦੇ ਉੱਪਰ ਡਿੱਗ ਜਾਣਾ ਜਾਂ ਕਿੱਦਾਂ। ਤੁਸੀਂ ਖੈਰ ਤੁਸੀਂ ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਵੀ ਕਾਫੀ ਆਉਂਦੀਆਂ ਆ, ਵੀਡੀਓ ਵੀ ਕਾਫੀ ਵਾਇਰਲ ਹੁੰਦੀਆਂ ਨੇ।
ਹੂੰ
ਕਦੀ ਤੁਰੇ ਜਾਂਦੇ ਬੰਦੇ ਨੂੰ ਉੱਦਾਂ ਹੀ ਹਿੱਟ ਮਾਰ ਦਿੰਦੇ ਆ, ਹਨਾ, ਸਿੰਗ ਮਾਰ ਦਿੰਦੇ ਆ, ਕੁਛ ਵੀ ਕਰਦੇ ਆ। ਤੇ ਇਹਨਾਂ ਦਾ ਕੁਛ ਨਹੀਂ ਪਤਾ, ਦੇਖਣ ਨੂੰ ਲੱਗਦੇ ਵੀ ਇਹਨਾਂ ਨੇ ਕੁਛ ਨਹੀਂ ਕਹਿਣਾ, ਹੁਣ ਵੀ ਦੇਖੋ, ਪਰ ਇਹਨਾਂ ਦਾ ਪਤਾ ਨਹੀਂ ਕਦੋਂ ਕੀ ਇਹਨਾਂ ਨੇ ਕਿੱਥੇ ਕੀ ਕਰ।
ਕਦੋਂ ਸੜਕ ਤੇ ਉਤਰ ਜਾਣਾ ਕਹਿ ਲਓ।
ਜੀ ਬਿਲਕੁਲ।
ਇਹ ਕਿਤੇ ਨਾ ਕਿਤੇ ਗਲਤੀ ਇਹਨਾਂ ਦੀ ਵੀ ਨਹੀਂ ਹੈ, ਨਗਰ ਕੌਂਸਲ ਹੋ ਗਿਆ, ਪ੍ਰਸ਼ਾਸਨ ਹੋ ਗਿਆ।
ਹਾਂਜੀ, ਉਹਨਾਂ ਦੀ ਤਾਂ ਸਭ ਤੋਂ ਵੱਧ ਜ਼ਿਆਦਾ ਆ ਗਲਤੀਆਂ।
ਹੂੰ
ਬਹੁਤ ਸਾਰਾ ਪੰਜਾਬ ਦੇ ਵਿੱਚ ਸੁਧਾਰ ਕਰਨ ਵਾਲਾ ਆ, ਨਸ਼ਿਆਂ ਦੇ ਵਿਰੁੱਧ ਲਾ ਲਓ ਜਾਂ ਹੋਰ ਜਿਹੜੇ ਹੋਰ ਵੀ ਆ ਹਨਾ ਕੰਮ ਕਰਨ ਵਾਲੇ, ਉਹ ਨਹੀਂ ਕਰਦੇ ਪਏ, ਉਹਦੇ ਪਾਸੇ ਲੱਗੇ ਹੋਏ ਆ। ਠੀਕ ਆ ਜੀ, ਮਿਹਰਬਾਨੀ।
30 ਦੀ ਗਿਣਤੀ ਦੇ ਵਿੱਚ ਆਵਾਰਾ ਪਸ਼ੂ ਗਿਣ ਰਹੇ ਨੇ, ਦਿੱਕਤ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ?
सर, मैं डेली यहाँ पे जॉब पे आती हूँ। मेरा सर यहाँ पे दो बार एक्सीडेंट हुआ इन्हीं के कारण और यहाँ पे हाई पे गिरी हूँ और यहाँ पे मतलब सर पैर पे चोट लगी थी इन्हीं के कारण। एकदम से गायें आ जाती हैं आगे। कोई भी यार प्रशासन सर कोई भी नहीं रोक टोक, यहाँ पे कोई फैसिलिटी नहीं है और घर पे ना कोई हमारे फैमिली मेम्बर है, कौन आके देखेगा? और कोई भी यहाँ पे यार सर ना कोई आने जाने का है, इतने इतना तो पानी भर जाता है।
ਕਿਉਂਕਿ ਜੇਕਰ ਡਾਟਾ ਚੈੱਕ ਕਰੀਏ, ਗਿਣਤੀ ਬਹੁਤ ਹੈ, ਬਹੁਤ ਲੋਕ, ਬਹੁਤ ਨੌਜਵਾਨ ਜਿਹੜੇ ਨੇ ਆਵਾਰਾ ਪਸ਼ੂਆਂ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਮੌਤ ਹੋ ਜਾਂਦੀ।
दो बार तो मैं ही गिरी हूँ, आपको बता रही हूँ, दो बार यहाँ पे हाईवे पे गिरी हुई गायों के कारण, बहुत बार। डेली का सर मेरा लोकवास का मैं ड्यूटी करती हूँ यहाँ पे।
ਉਹ ਯਾਰ Rajbir jwanda ਐਡਾ ਵੱਡਾ ਕਲਾਕਾਰ, ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਨ ਵਾਲਾ, ਉਹ ਅੱਜ ਵੈਂਟੀਲੇਟਰ ਤੇ ਪਿਆ ਸਿਰਫ ਤੇ ਸਿਰਫ ਇਹਨਾਂ
गौओं करके सर, ये पशुओं के कारण, एनिमल कारण, क्योंकि इनको कोई इनकी जगह ही नहीं है कोई।
ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕੁਝ।
हाँ जी सर।
ਭਾਜੀ, ਆਵਾਰਾ ਪਸ਼ੂ ਦੇਖ ਸਕਦੇ ਹੋ 25 30 ਘੁੰਮ ਰਹੇ ਨੇ ਇਸ ਏਅਰਪੋਰਟ ਰੋਡ ਤੇ, ਕੀ ਕਹਿਣਾ ਚਾਹੋਗੇ?
ਭਾਜੀ, ਹੈ ਤਾਂ ਐਕਸੀਡੈਂਟ ਦੇ ਖਤਰੇ ਹੈ ਕਾਫੀ, ਠੀਕ ਹੈ ਨਾ ਜੀ। ਇਹ ਭਾਵੇਂ ਆਪਾਂ ਗਊਸ਼ਾਲਾ ਵਗੈਰਾ ਵੀ ਬਣਾ ਰੱਖੀਆਂ ਨੇ, ਤਾਂ ਉੱਥੇ ਇਹ ਨਹੀਂ ਉਹ ਕਰ ਰਹੇ, ਇੱਦਾਂ ਹੀ ਛੱਡੇ ਨੇ। ਕੁਛ ਇਹ ਲੋਕਾਂ ਨੇ ਜਿਵੇਂ ਪਾਲੀਆਂ ਹੋਈਆਂ ਨੇ, ਉਹਨਾਂ ਦੀਆਂ ਮਤਲਬ ਕਿ ਐਂ ਰੋਲਾ ਪਰ ਛੱਡ ਦਿੰਦੇ ਨੇ ਵੀ ਘਾਹ ਘੂਹ ਚਰ ਕੇ ਚਲੇ ਜਾਣਗੀਆਂ, ਤਾਂ ਇੱਦਾਂ ਦਾ ਐਕਸੀਡੈਂਟ ਨੂੰ ਤਾਂ ਫਿਰ ਹੈ ਹੀ ਹੈ ਖਤਰਾ।
ਤੁਹਾਡਾ ਕਦੇ ਹੋਇਆ ਆਵਾਰਾ ਪਸ਼ੂ ਦੇ ਕਾਰਨ?
ਹਾਂਜੀ, ਮੈਂ ਤਾਂ ਅੱਜ ਹੀ ਸਵੇਰੇ ਹੋਣ ਲੱਗਿਆ ਸੀਗਾ, ਖਰੜ ਦੇ ਵਿੱਚ ਮੈਂ ਰਹਿੰਦਾ, ਉੱਥੇ ਹੋਣ ਲੱਗਿਆ ਸੀ ਅੱਜ ਹੀ, ਤੇ ਕੁਦਰਤੀ ਦੇਖੋ ਮੈਂ ਜਾ ਰਿਹਾ ਤੇ ਤੁਸੀਂ ਫਿਰ ਪਸ਼ੂ ਬਾਰੇ ਮੈਨੂੰ ਪੁੱਛ ਲਿਆ। ਤਾਂ ਹੈ ਤਾਂ ਐਕਸੀਡੈਂਟ ਤਾਂ ਫਿਰ ਹੈ ਹੀ ਹੈ ਜੀ, ਉਹ 'ਚ ਜੋ ਲੋਕ ਧਿਆਨ ਨਹੀਂ ਦੇਣਗੇ।
ਉਹੀ ਹੈ, ਲੱਖਾਂ ਦੀ ਗਿਣਤੀ ਹੈ ਜਿਹੜੇ ਲੋਕ ਆਵਾਰਾ ਪਸ਼ੂਆਂ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ।
ਬਿਲਕੁਲ ਹੈ ਜੀ।
Rajbir jwanda ਦਾ ਤੁਸੀਂ ਸੁਣਿਆ ਹੋਵੇਗਾ, 2 ਸਾਲ ਲੜ ਰਹੇ ਸੀ ਜਿਸ ਦੇ ਕਾਰਨ ਸ਼ਿਕਾਰ।
ਹਾਂਜੀ ਹਾਂਜੀ, ਦੱਸੋ। ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਅੱਜ ਵੈਂਟੀਲੇਟਰ ਤੇ ਪਿਆ ਐਡਾ ਵੱਡਾ ਬੰਦਾ।
ਬਿਲਕੁਲ ਜੀ, ਇਹਨਾਂ ਕਰਕੇ ਹੀ ਹੈ ਜੀ, ਅਵਾਰਾ ਪਸ਼ੂਆਂ ਕਰਕੇ ਹੀ ਹੈ ਸਾਰਾ ਜੋ ਵੀ ਹੈ ਜੀ।
ਹੱਲ ਕੀ ਮੰਨਦੇ ਹੋ ਇਸ ਦਾ, ਕੌਣ ਜ਼ਿੰਮੇਵਾਰ ਹੈ?
ਜ਼ਿੰਮੇਵਾਰ ਜੋ ਪ੍ਰਸ਼ਾਸਨ ਨੂੰ ਚਾਹੀਦਾ, ਜੋ ਇਹਨਾਂ ਦਾ ਡਿਪਾਰਟਮੈਂਟ ਹੈ, ਜਿਵੇਂ ਮੱਝਾਂ ਦਾ, ਗਾਵਾਂ ਦਾ ਗਊਸ਼ਾਲਾ ਜੇ ਬਣਾਈਆਂ ਨੇ, ਗਊਸ਼ਾਲਾ ਹੋ ਗਿਆ, ਹੋਰ ਮਤਲਬ ਕਿ ਜਿਹੜੇ ਡਿਪਾਰਟਮੈਂਟ ਨੇ, ਜਿਵੇਂ ਮਿਊਨਸੀਪਲ ਕਾਰਪੋਰੇਸ਼ਨ 'ਚੋਂ ਆਉਂਦਾ ਇਹਨਾਂ ਦਾ, ਤਾਂ ਇਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਪ੍ਰੋਪਰ ਧਿਆਨ ਦਿੱਤਾ ਜਾਵੇ ਰੋਡਾਂ ਦੇ ਉੱਪਰ ਵੀ ਕਿੰਨੇ ਅਵਾਰਾ ਪਸ਼ੂ ਘੁੰਮਦੇ ਹੈ, ਕੀ ਹੈ, ਤਾਂ ਉਹਨਾਂ ਨੂੰ ਡੱਕ ਕੇ ਅੰਦਰ ਰੱਖਣਾ ਚਾਹੀਦਾ ਹੈ।
ਗਊਸ਼ਾਲਾ ਹੋ ਗਿਆ।
ਨਹੀਂ ਤਾਂ ਫਿਰ ਹੁਣ ਇਹ ਤਾਂ ਵਿਚਾਰੇ ਪਸ਼ੂ ਹੈ, ਜਾਨਵਰ ਹੈ, ਇਹ ਤਾਂ ਇੱਕਦਮ ਮੂਹਰੇ ਆ ਜਾਂਦੇ ਰੋਡ 'ਤੇ।
ਮੂਹਰੇ ਆ ਜਾਂਦੇ ਆ।
ਹਾਂਜੀ, ਅਤੇ ਹੁਣ ਮੰਨ ਲਓ ਗੱਡੀ ਜਾ ਰਹੀ ਹੈ ਅਤੇ ਇੱਕਦਮ ਮੂਹਰੇ ਆਏ ਤਾਂ ਐਕਸੀਡੈਂਟ ਤਾਂ ਹੈ ਹੀ ਹੈ ਬਿਲਕੁਲ।